ਦੇਖੋ ਜੀ, ਇਹਦਾ ਨੁਸਖਾ ਇਦਾਂ ਦਾ ਫਰੂਕੀ ਸਾਹਿਬ, ਅੱਜ ਕੰਨਾਂ ਦੀਆਂ ਮਸ਼ੀਨਾਂ ਵੀ ਲਵਾ ਦਾਂਗੇ। ਜਿਹੜੇ ਲੋਕ ਕੰਨਾਂ ਦੀਆਂ ਮਸ਼ੀਨਾਂ ਲਾ ਕੇ ਪਰੇਸ਼ਾਨ ਹੋ ਚੁੱਕੇ ਨੇ, ਜਿਹੜੇ ਬਜ਼ੁਰਗ ਸਾਡੇ ਨੇ, ਸਾਡੇ ਬੱਚੇ ਨੇ, ਸਾਡੇ ਜਿਹੜੇ ਯੰਗ ਨੇ, ਜਿਹੜੇ ਹਰ ਏਜ ਤੇ ਕੰਮ ਕਰੂਗਾ ਇਹ। ਇਹ ਨਹੀਂ ਹੈਗਾ ਵੀ ਕੋਈ ਬੁੜਾ ਨਹੀਂ ਲੈ ਸਕਦਾ ਜਾਂ ਬੱਚਾ ਨਹੀਂ ਲੈ ਸਕਦਾ, ਸਾਰੇ ਹੀ ਲੈ ਸਕਦੇ ਆ ਇਹਨੂੰ, ਸਾਰੇ ਅਜਮਾ ਸਕਦੇ ਆ ਨੁਸਖੇ ਨੂੰ।
ਹੂੰ ਹੂੰ
ਜਿਨ੍ਹਾਂ ਦੇ ਕੰਨਾਂ ਦੀਆਂ ਮਸ਼ੀਨਾਂ ਲੱਗੀਆਂ ਨੇ ਉਹ ਤਾਂ ਉਤਰਨੀਆਂ ਉਤਰਨੀਆਂ ਨੇ, ਜਿਨ੍ਹਾਂ ਦੇ ਕੰਨਾਂ ਦੇ ਮਸ਼ੀਨਾਂ ਨਹੀਂ ਲੱਗੀਆਂ ਉਹਨਾਂ ਨੇ ਕਹਿਣਾ ਜੀ ਇੰਨੇ ਹੌਲੀ ਬੋਲੇ, ਇੰਨੀ ਉੱਚੀ ਬੋਲਦੇ ਕਾਹਤੋਂ, ਉਹਨਾਂ ਨੂੰ ਜ਼ਿਆਦਾ ਸੁਣਨਾ ਸ਼ੁਰੂ ਹੋ ਜਾਣਾ।
ਅੱਛਾ।
ਇਹ ਨੁਸਖਾ ਫਰੂਕੀ ਸਾਹਿਬ ਬਹੁਤ ਫਾਸਟ ਕੰਮ ਕਰਦਾ ਇਹ।
ਹੂੰ
ਇਹ ਤੁਹਾਨੂੰ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦਾ। ਫਿੰਸੀ ਸੁੱਕਣ ਲੱਗ ਜਾਂਦੀ ਆ ਜਿਹੜੀ ਕੰਨਾਂ ਦੀ, ਜਿਹੜੀ ਜਿਹਨੂੰ ਬੋਲਾ ਪਾਣਾ ਉਹਨੂੰ ਥੋੜ੍ਹਾ ਟਾਈਮ ਲਗਾਊਗੀ, ਜਿਨ੍ਹਾਂ ਦੇ ਕੰਨਾਂ 'ਚ ਫਿੰਸੀਆਂ ਨੇ ਉਹਨਾਂ ਨੂੰ ਛੇਤੀ ਅਸਰ ਸ਼ੁਰੂ ਹੋ ਜਾਂਦਾ।
ਹੂੰ
ਜਦੋਂ ਕੰਨਾਂ ਦੇ ਵਿੱਚ ਆਵਾਜ਼ ਛਾਂ ਛਾਂ ਦੀ ਆਉਂਦੀ ਆ ਨਾ, ਇਕੱਲੀ ਕੰਨਾਂ ਦੇ ਵਿੱਚ ਨਹੀਂ ਆਉਂਦੀ, ਤੇ ਸਾਡੇ ਬ੍ਰੇਨ ਨੂੰ ਵੀ ਕਮਜ਼ੋਰ ਕਰ ਦਿੰਦਾ ਜੀ ਇਹ।
ਹੂੰ
ਇਹ ਡਿਪਰੈਸ਼ਨ ਵਿੱਚ ਬੰਦਾ ਚਲਾ ਜਾਂਦਾ।
ਅੱਛਾ।
ਇਹ ਕਹਿੰਦਾ ਜੀ ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ, ਮੈਂ ਬੜੀਆਂ ਮੈਡੀਸਨ ਲੈ ਲਈਆਂ, ਬੜੇ ਡਾਕਟਰਾਂ ਨੂੰ ਚੈੱਕ ਕਰਾ ਚੁੱਕਿਆ ਮੈਂ, ਬਹੁਤ ਜ਼ਿਆਦਾ ਮੈਂ। ਇਹ ਚਿਰਚਿਟਾ ਜੀ, ਹਾਂਜੀ, ਇਹ ਚਿਰਚਿਟਾ ਜੀ ਆਮ ਹੀ ਸੜਕਾਂ ਤੇ ਮਿਲ ਜਾਂਦਾ, ਥਾਂ ਥਾਂ ਤੁਹਾਨੂੰ ਮਿਲੂਗਾ, ਪਲਾਟਾਂ 'ਚ, ਸੜਕਾਂ ਤੇ, ਆਲੇ ਦੁਆਲੇ ਜਿੱਥੇ ਮਰਜ਼ੀ ਮਿਲ ਜਾਂਦਾ ਜੀ।
ਕੀ ਹੈ? ਚਿਰਚਿਟਾ? ਅੱਛਾ, ਪੰਜਾਬ 'ਚ ਵੀ ਮਿਲ ਜਾਂਦਾ ਜੀ?
ਪੰਜਾਬ 'ਚ ਤਾਂ ਬਹੁਤ ਜ਼ਿਆਦਾ ਜੀ, ਵਾਧੂ ਆ। ਸਾਡੇ ਬਹੁਤ ਜੋੜੇ ਨੇ ਜਿਹੜੇ ਬੱਚਾ ਨਹੀਂ ਚਾਹੁੰਦੇ, ਉਹ ਬਹੁਤ ਤਰ੍ਹਾਂ ਦੇ ਨੁਸਖੇ ਅਜਮਾਉਂਦੇ ਨੇ।
ਹੂੰ ਹੂੰ
ਕਈ ਟੈਬਲੇਟ ਖਾ ਲੈਂਦੀਆਂ ਨੇ ਲੇਡੀਜ਼, ਕਹਿੰਦੀਆਂ ਜੀ ਮੈਂ ਸਾਨੂੰ ਟਾਈਮ ਤੋਂ ਪਹਿਲਾਂ ਅਸੀਂ ਪ੍ਰੈਗਨੈਂਸੀ ਨਹੀਂ ਹੋਣ ਦੇਣੀ, ਜਾਂ ਕਈ ਵਾਰ ਕੋਈ ਘਰੇਲੂ ਨੁਸਖੇ, ਕਈ ਜਿਵੇਂ ਕਈ ਨੁਸਖੇ ਨੇ, ਚਲੋ ਮੈਂ ਦੱਸਣੇ ਨਹੀਂ ਗੇ, ਉਹ ਅਜਮਾਣੇ ਸ਼ੁਰੂ ਕਰ ਦਿੰਦੇ ਲੋਕ।
ਹੂੰ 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 ਹੂੰ
ਜਦੋਂ ਅਸੀਂ ਇੱਦਾਂ ਦੇ ਨੁਸਖੇ ਯੂਜ਼ ਕਰਦੇ ਹਾਂ, ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਅੰਦਰ ਜਾ ਕੇ ਹੋਣਾ ਕੀ ਆ।
ਹੂੰ
ਸਾਡੇ ਧਰਮ ਵਿੱਚ ਤਾਂ ਜੀ ਖਾਸ ਕਰਕੇ ਦੱਸਿਆ ਗਿਆ ਫਰੂਕੀ ਸਾਹਿਬ, ਕਹਿੰਦੇ ਬਾਣੀ ਪੜ੍ਹੋ, ਜਿੰਨੀ ਤੁਸੀਂ ਬਾਣੀ ਪੜ੍ਹੋਗੇ ਤੁਹਾਡਾ ਬੱਚਾ ਤੰਦਰੁਸਤ ਪੈਦਾ ਹੋਊ, ਤੁਹਾਡਾ ਬੱਚਾ ਮਾਲਕ ਨਾਲ ਜੁੜਿਆ ਹੋਇਆ, ਪਰਮਾਤਮਾ ਨਾਲ ਜੁੜਿਆ ਹੋਇਆ ਪੈਦਾ ਹੋਊਗਾ, ਉਹਦੀ ਲਿਵ ਲੱਗ ਜਾਊਗੀ ਮਾਲਕ ਨਾਲ ਉਸ ਨਾਲ।
ਹੂੰ ਹੂੰ
ਕਿਉਂ ਜਦੋਂ ਅਸੀਂ ਟੀ ਵੀ ਜ਼ਿਆਦਾ ਦੇਖਿਆ, ਫੋਨ ਜ਼ਿਆਦਾ ਦੇਖਿਆ, ਅਸੀਂ ਜ਼ਿਆਦਾ ਇੱਦਾਂ ਦੀਆਂ ਗਲਤ ਗੱਲਾਂ ਕੀਤੀਆਂ, ਉਹੀ ਬੱਚੇ 'ਤੇ ਪ੍ਰਭਾਵ ਪੈਣਾ। ਸਰਦੀਆਂ ਵਿੱਚ ਤਾਂ ਵੱਧ ਜਾਂਦੀ ਹੈ, ਦੇਖੋ ਇੱਕ ਤਾਂ ਜਿਹੜੀ ਮੈਲ ਜ਼ਿਆਦਾ ਜੰਮਣੀ ਸ਼ੁਰੂ ਹੋ ਜਾਂਦੀ ਹੈ, ਗਰਮੀਆਂ ਵਿੱਚ ਪਿਘਲ ਜਾਂਦੀ ਆ। ਜੇ ਜਦੋਂ ਸਰਦੀਆਂ ਆ ਜਾਂਦੀਆਂ ਨੇ ਮੈਲ ਜੰਮਣੀ ਸ਼ੁਰੂ ਹੋ ਜਾਂਦੀ ਆ।
ਹੂੰ
ਇਹਦੇ ਵਿੱਚ ਕੀ ਆ, ਕਈ ਲੋਕ ਕੀ ਨੇ, ਜਿੱਦਾਂ ਠੰਡ ਲੱਗੀ ਨਹਾ ਕੇ ਦਬਾ ਦਬ ਬਾਹਰ ਨਿਕਲ ਆਏ, ਕੰਨ ਵੀ ਘੱਟ ਸਾਫ਼ ਕਰਨੇ। ਜਦੋਂ ਅਸੀਂ ਗਰਮੀਆਂ ਦੇ ਵਿੱਚ ਤਾਂ ਹਮੇਸ਼ਾ ਕਦੇ ਪਾਣੀ ਮਾੜਾ ਮੋਟਾ ਹੱਥ ਲਗਾ ਕੇ ਸਾਫ਼ ਕਰ ਲਏ ਜਾਂ ਕਿਸੇ ਚੀਜ਼ ਨਾਲ ਸਾਫ਼ ਕਰ ਲਏ।
ਅੱਛਾ।
ਇਹ ਰੁੱਤ ਵਿੱਚ ਹਰੇਕ ਬੰਦਾ ਆਲਸੀ ਹੋ ਜਾਂਦਾ।
ਹੂੰ ਹੂੰ
ਕਿਉਂ ਆਲਸੀ ਤਾਂ ਕਿਹਾ ਜਾਂਦਾ? ਕਿਉਂ ਠੰਡ ਲੱਗਦੀ ਹੁੰਦੀ ਆ, ਅਗਲਾ ਕਹਿੰਦਾ ਦਵਾ ਦਵਾ ਕੰਨ ਢੱਕ ਲਓ, ਠੰਡ ਲੱਗੂਗੀ, ਹੈ ਨਾ, ਕੰਨ ਢੱਕ ਲਓ, ਨਹਾ ਕੇ ਆਏ ਤਾਂ ਦਵਾ ਦਵਾ ਕੱਪੜੇ ਪਾ ਲਓ।
ਹੂੰ <laughs> ਜੀ।
ਇਹ ਚੀਜ਼ਾਂ ਥੋੜ੍ਹੀ ਜਿਹੀ ਹੋ ਜਾਂਦੀਆਂ, ਮੈਲ ਜਿਹੜੀ ਆ ਜੰਮਣੀ ਸ਼ੁਰੂ ਹੋ ਜਾਂਦੀ ਹੈ ਵਿੱਚ, ਮੈਲ ਜੰਮਣ ਨਾਲ ਫਿਰ ਇਨਫੈਕਸ਼ਨ ਸ਼ੁਰੂ ਹੋ ਜਾਂਦੀ ਆ, ਕੰਨ ਦੇ ਪਰਦੇ ਕਮਜ਼ੋਰ ਹੋ ਜਾਂਦੇ ਆ, ਉਹਦੇ ਨਾਲ ਖਾਰਸ਼, ਫਿੰਸੀਆਂ, ਬੋਲਾਪਨ, ਛਾਂ ਛਾਂ ਦੀਆਂ ਆਵਾਜ਼ਾਂ, ਇੱਦਾਂ ਦੀਆਂ ਕਈ ਪ੍ਰੋਬਲਮਸ ਸਾਡੇ ਕੰਨਾਂ ਦੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ ਤੇ ਫਿਰ ਇਹ ਜਿਹੜੀਆਂ ਇਹ ਛਾਂ ਛਾਂ ਦੀ ਆਵਾਜ਼ ਤੇ ਜੀ ਬੜੀ ਵਾਰ ਹੁੰਦੇ ਵੀ ਬੰਦੇ ਨੂੰ ਐਵੇਂ ਟੀ ਉਹ ਆਵਾਜ਼ ਆਉਂਦੀ ਜੀ ਉਸ ਤਰ੍ਹਾਂ ਦੀ, ਤੇ ਇਹ ਫਾਰਮੂਲੇ ਨੁਸਖੇ 'ਚ ਉਹਦਾ ਹੱਲ ਦੱਸੋਗੇ ਅੱਜ ਫਿਰ ਤੁਸੀਂ?
ਹਾਂਜੀ, ਉਹਦਾ ਵੀ ਹੱਲ ਦੱਸਾਂਗੇ।
ਹੂੰ।
ਕੰਨਾਂ ਦੀ ਹਰ ਤਰ੍ਹਾਂ ਦੀ ਪ੍ਰੋਬਲਮ ਹੱਲ ਕਰੂਗਾ ਜੀ।
ਜਿਵੇਂ ਕਿ
ਕੰਨਾਂ ਦੇ ਵਿੱਚ ਮੈਲ ਜੰਮਣੀ, ਕੰਨਾਂ ਦੇ ਵਿੱਚ ਛਾਂ ਛਾਂ ਦੀ ਆਵਾਜ਼ ਆਉਣੀ, ਕੰਨ ਦਰਦ ਹੋਣਾ, ਕੰਨ ਦੇ ਵਿੱਚ ਵਾਰ-ਵਾਰ ਫਿੰਸੀਆਂ ਆਉਣੀਆਂ, ਕੰਨ ਡੁੱਲਣੇ ਜਿਹਨੂੰ ਅਸੀਂ ਕੰਨ ਵਗਣਾ ਵੀ ਕਹਿ ਦਿੰਦੇ ਹਾਂ ਕਈ ਵਾਰ, ਕੰਨ ਦੇ ਪਰਦੇ ਦੇ ਵਿੱਚ ਸੁਰਾਖ ਹੋ ਗਿਆ, ਕੰਨ ਦਾ ਪਰਦਾ ਕਮਜ਼ੋਰ ਹੋ ਗਿਆ, ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਹੱਲ ਕਰੂਗਾ।
ਹੂੰ ਹੂੰ
ਉਦੋਂ ਤਾਂ ਆਵਾਜ਼ ਬਹੁਤ ਘੱਟ, ਕਿਉਂ ਗੋਲਦਾ ਨਹੀਂ ਬੰਦਾ, ਇੰਨਾ ਧਿਆਨ ਨਹੀਂ ਦਿੰਦਾ।
ਹੂੰ
ਜਦੋਂ ਨਾ ਇਕਾਂਗ ਵਿੱਚ ਬੈਠਦਾ, ਇਕਾਗਰਤਾ ਹੁੰਦੀ ਆ ਉਹਦੀ, ਜਦੋਂ ਇਕੱਲਾ ਬੈਠਦਾ ਰਾਤ ਦੇ ਟਾਈਮ, ਉਦੋਂ ਆਵਾਜ਼ ਜ਼ਿਆਦਾ ਸੁਣਾਈ ਦਿੰਦੀ ਆ।
ਹੂੰ ਹੂੰ ਹੂੰ
ਉਹਦੇ ਵਿੱਚ ਕੀ ਆ, ਕਈ ਵਾਰ ਫਰੂਕੀ ਸਾਹਿਬ ਇੱਥੇ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜਦੋਂ ਕੰਨਾਂ ਦੇ ਵਿੱਚ ਆਵਾਜ਼ ਛਾਂ ਛਾਂ ਦੀ ਆਉਂਦੀ ਆ ਨਾ, ਇਕੱਲੀ ਕੰਨਾਂ ਦੇ ਵਿੱਚ ਨਹੀਂ ਆਉਂਦੀ, ਇਹ ਸਾਡੇ ਬ੍ਰੇਨ ਨੂੰ ਵੀ ਕਮਜ਼ੋਰ ਕਰ ਦਿੰਦਾ ਜੀ।
ਹੂੰ
ਇਹ ਇਹ ਡਿਪਰੈਸ਼ਨ ਵਿੱਚ ਬੰਦਾ ਚਲਾ ਜਾਂਦਾ।
ਅੱਛਾ,
ਇਹ ਕਹਿੰਦਾ ਜੀ ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ, ਮੈਂ ਬੜੀਆਂ ਮੈਡੀਸਨ ਲੈ ਲਈਆਂ, ਬੜੇ ਡਾਕਟਰਾਂ ਨੂੰ ਚੈੱਕ ਕਰਾ ਚੁੱਕਿਆ, ਮੈਂ ਬਹੁਤ ਜ਼ਿਆਦਾ ਮੈਂ ਸਟੱਡੀ ਕਰ ਚੁੱਕਿਆ ਇਹਦੇ ਉੱਤੇ, ਮੈਂ ਕੋਈ ਗੂਗਲ ਨਹੀਂ ਛੱਡਿਆ, ਮੈਂ YouTube ਨਹੀਂ ਛੱਡੀ, ਮੈਂ ਫੇਸਬੁੱਕ ਨਹੀਂ ਛੱਡੀ, ਮੈਂ ਡਾਕਟਰ ਵੀ ਬਹੁਤ ਜਾਇਆ ਆ, ਪਰ ਛਾਂ ਛਾਂ ਦੀ ਆਵਾਜ਼ ਦਾ ਕਹਿੰਦੇ ਇਲਾਜ ਹੀ ਕੋਈ ਨਹੀਂ।
ਹੂੰ
ਬਹੁਤ ਸੌਖਾ ਇਲਾਜ ਹੈ ਜੀ, ਇਲਾਜ ਹੋ ਜਾਂਦਾ, ਲੇਕਿਨ ਥੋੜ੍ਹੀ ਜਿਹੀ ਸਾਨੂੰ ਕੇਅਰ ਕਰਨੀ ਪਊਗੀ।
ਅੱਛਾ।
ਥੋੜ੍ਹੇ ਸਾਡੇ ਦੱਸੇ ਹੋਏ ਨੁਸਖੇ ਵੀ ਅਜਮਾ ਸਕਦੇ ਹੋ, ਸਾਡੇ ਕੋਲੋਂ ਮੈਡੀਸਨ ਵੀ ਲੈ ਸਕਦੇ ਹੋ, ਕੁਛ ਮੈਂ ਘਰੇਲੂ ਨੁਸਖੇ ਵੀ ਦੱਸ ਦੇਣੇ ਆ।
ਹੂੰ
ਇਹ ਬਹੁਤ ਹੀ ਸੌਖੀ ਆਸਾਨੀ ਨਾਲ ਠੀਕ ਹੋ ਜਾਂਦੀ ਆ। ਇਹ ਕਈ ਫਰੂਕੀ ਸਾਹਿਬ ਕਈ ਜਿਵੇਂ ਹੁਣ ਮੈਡੀਸਨ ਕਈ ਲੰਬੀਆਂ ਮੈਡੀਸਨ ਚੱਲਦੀਆਂ ਨੇ, ਜਿੱਦਾਂ ਸ਼ੂਗਰ ਦੀ ਲਾ ਲਓ, ਬੀ ਪੀ ਦੀ ਲਾ ਲਓ ਜਾਂ ਕਿਸੇ ਹੋਰ ਬਿਮਾਰੀ ਦੀ ਲਗਾ ਲਓ।
ਹੂੰ
ਜਦੋਂ ਲੰਬੀਆਂ ਮੈਡੀਸਨ ਜ਼ਿਆਦਾ ਅਸੀਂ ਲੈਣੀ ਸ਼ੁਰੂ ਕਰ ਲੈਂਦੇ, ਕਈ ਵਾਰ ਸਾਨੂੰ ਉਹਦੀ ਵਜ੍ਹਾ ਨਾਲ ਵੀ ਕੰਨਾਂ 'ਚ ਛਾਂ ਛਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਆ।
ਅੱਛਾ।
ਕਈ ਵਾਰ ਸਾਨੂੰ ਕੋਈ ਪੁਰਾਣੀ ਬਿਮਾਰੀ ਜਾਂ ਕੰਨ ਦੇ ਵਿੱਚ ਟਿਊਮਰ ਵਗੈਰਾ ਹੋ ਜਾਵੇ, ਕੰਨ ਦੇ ਵਿੱਚ ਕਈ ਵਾਰ ਅਸੀਂ ਗੋਲਦੇ ਨਹੀਂ, ਫਿੰਸੀ ਹੋ ਗਈ, ਵਾਰ-ਵਾਰ ਫਿੰਸੀ ਹੋ ਰਹੀ ਆ, ਉਹ ਪਹਿਲਾਂ ਛੋਟੀ ਆ, ਉਸ ਤੋਂ
ਹੂੰ ਅਸੀਂ ਕ- ਖੁਰਚ ਵੀ ਦਿੰਦੇ ਹਾਂ ਜੀ, ਬਹੁਤ ਵਾਰ ਖੁਰਚ ਦਿੰਦੇ ਹਾਂ, ਫਿੰਸੀ ਹੋ ਗਈ ਤੇ ਖੁਰਚ ਤੀ, ਉਹ ਫਿਰ ਦਰਦ ਕਰਦੀ ਰਹਿੰਦੀ ਤੇ ਦਰਦ ਅੱਗੇ ਦੀ ਅੱਗੇ ਵੱਧਦਾ ਜਾਂਦਾ।
ਹਾਂਜੀ ਹਾਂਜੀ ਉਹੀ ਆ ਨਾ, ਜਦੋਂ ਅਸੀਂ ਉਹਨੂੰ ਖੁਰਚਤਾ, ਖੁਰਚ ਕੇ ਉੱਤੋਂ ਉਹਨੂੰ ਛਿੱਲਤਾ ਸੀ, ਥੋੜ੍ਹਾ ਬਲੱਡ ਨਿਕਲਿਆ, ਖੂਨ ਨਿਕਲਿਆ ਆ, ਅਸੀਂ ਸਾਫ਼ ਕਰ ਲਿਆ।
ਹੂੰ
ਉਸ ਤੋਂ ਬਾਅਦ ਅਸੀਂ ਘਰੇਲੂ ਕਈ ਵਾਰ ਸਰ੍ਹੋਂ ਦਾ ਤੇਲ ਪਾ ਲਿਆ ਜਾਂ ਮਾੜਾ ਮੋਟਾ ਕੋਈ ਪਿਆਜ਼ ਦਾ, ਲਸਣ ਦਾ, ਇੱਦਾਂ ਦੀਆਂ ਚੀਜ਼ਾਂ ਕਰਕੇ ਜਿਵੇਂ ਪੁਰਾਣੇ ਬਜ਼ੁਰਗ ਸਾਡੇ ਕਰਦੇ ਸੀ, ਅਸੀਂ ਇਹ ਨੁਸਖੇ ਅਜਮਾ ਲੈਂਦੇ ਹਾਂ, ਕਰ ਲੈਂਦੇ ਹਾਂ।
ਹੂੰ
ਕੁਛ ਟਾਈਮ ਲਈ ਸ਼ਾਂਤ ਹੋ ਜਾਂਦਾ, ਉਸ ਤੋਂ ਬਾਅਦ ਉਹ ਦੁਬਾਰਾ ਫੇਰ ਕੀ ਕਰਦੀ ਹੈ, ਫਿੰਸੀ ਦੁਬਾਰਾ ਫੇਰ ਕੰਨ 'ਚ ਹੋ ਜਾਂਦੀ ਹੈ। ਅਸੀਂ ਉਹੀ ਪ੍ਰੋਸੈਸ ਦੁਬਾਰਾ ਕਰਦੇ ਹਾਂ।
ਹੂੰ
ਜਦੋਂ ਅਸੀਂ ਵਾਰ-ਵਾਰ ਇਹ ਕਰਦੇ ਹਾਂ, ਟਿਊਮਰ ਹੋ ਜਾਂਦਾ ਜੀ ਕੰਨ ਦੇ ਵਿੱਚ, ਕੰਨ ਦੇ ਪਰਦੇ ਦੇ ਨਾਲ ਜਾ ਕੇ ਕੰਨ ਜਿਹੜਾ ਕੰਨ ਦਾ ਪਰਦਾ ਗਲਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਜਦੋਂ ਪਰਦਾ ਗਲਣਾ ਸ਼ੁਰੂ ਹੋ ਜਾਂਦਾ, ਕੰਨ ਖਰਾਬ ਹੋ ਗਿਆ, ਬਹਿਰਾਪਨ ਸ਼ੁਰੂ ਹੋ ਗਿਆ, ਸੁਣਨਾ ਘੱਟ ਲੱਗ ਗਿਆ।
ਹੂੰ
ਦੇਖੋ ਜੀ, ਇਹਦਾ ਨੁਸਖਾ ਇੱਦਾਂ ਦਾ ਫਰੂਕੀ ਸਾਹਿਬ, ਅੱਜ ਕੰਨਾਂ ਦੀਆਂ ਮਸ਼ੀਨਾਂ ਵੀ ਲਵਾ ਦਾਂਗੇ।
ਹੂੰ
ਜਿਹੜੇ ਲੋਕ ਕੰਨਾਂ ਦੀਆਂ ਮਸ਼ੀਨਾਂ ਲਾ ਕੇ ਪਰੇਸ਼ਾਨ ਹੋ ਚੁੱਕੇ ਨੇ, ਜਿਹੜੇ ਬਜ਼ੁਰਗ ਸਾਡੇ ਨੇ, ਸਾਡੇ ਬੱਚੇ ਨੇ, ਸਾਡੇ ਜਿਹੜੇ ਯੰਗ ਨੇ, ਜਿਹੜੇ ਹਰ ਏਜ ਤੇ ਕੰਮ ਕਰੂਗਾ ਇਹ।
ਹੂੰ ਹੂੰ ਹੂੰ
ਇਹ ਨਹੀਂ ਹੈਗਾ ਵੀ ਕੋਈ ਬੁੜਾ ਨਹੀਂ ਲੈ ਸਕਦਾ ਜਾਂ ਬੱਚਾ ਨਹੀਂ ਲੈ ਸਕਦਾ, ਸਾਰੇ ਹੀ ਲੈ ਸਕਦੇ ਆ ਇਹਨੂੰ, ਸਾਰੇ ਅਜਮਾ ਸਕਦੇ ਆ ਨੁਸਖੇ ਨੂੰ, ਵਧੀਆ ਕੰਮ ਕਰੂਗਾ।
ਮਤਲਬ ਮਸ਼ੀਨਾਂ ਲਾ ਕੇ ਫਿਰ ਸੁਣਨ ਲੱਗ ਜੂ।
ਮੈਂ ਕਿਹਾ ਜੀ ਪੂਰਾ ਤੁਹਾਨੂੰ ਪਤਾ ਫਰੂਕੀ ਸਾਹਿਬ, ਦੇਖੋ ਨੁਸਖੇ ਨੇ, ਨੁਸਖਾ ਅਜਮਾ ਕੇ ਪਤਾ ਲੱਗਦਾ।
ਹੂੰ
ਜੇ ਤੁਸੀਂ ਬੈਠ ਕੇ ਘਰੇ ਕਹਿਤਾ ਨਾ ਜੀ ਉਹ ਤਾਂ ਐਵੇਂ ਹੀ ਆ, ਨੁਸਖਾ ਬੇਕਾਰ ਆ, ਇਹ ਨਹੀਂ ਹੈਗਾ, ਉਹਨੇ ਨਹੀਂ ਕੰਮ ਕਰਨਾ।
ਹੂੰ ਹੂੰ ਹੂੰ
ਜਦੋਂ ਤੁਸੀਂ ਇਹਨੂੰ ਅਜਮਾਉਣਾ, ਜਦੋਂ ਆਪਣੇ ਤੇ ਦੇਖੋ ਹੁਣ ਇੱਕ ਮੈਂ ਆ ਫਰੂਕੀ ਸਾਹਿਬ, ਮੈਨੂੰ ਅੱਖਾਂ ਤੋਂ ਵਧੀਆ ਦਿਖਦਾ, ਮੈਨੂੰ ਕੰਨਾਂ 'ਚ ਵਧੀਆ ਸੁਣਦਾ, ਮੈਂ ਬੜੀ ਆਸਾਨੀ ਨਾਲ ਮੈਂ ਅਗਲੇ ਤੇ ਕਮੈਂਟ ਕਰ ਦਿੰਦਾ ਜੀ, ਉਹ ਇਹ ਤਾਂ ਕੁਝ ਨਹੀਂ ਹੈਗਾ, ਇਹ ਤਾਂ ਨਿੰਮ ਆ ਫਲਾਣੀ ਜੀ ਇੱਥੇ ਪਈ ਆ, ਚੱਕ ਲਓ ਇੱਥੋਂ ਘਰੇ, ਇਹ ਤਾਂ ਹਰੇਕ ਹੀ ਦੇਈ ਜਾਂਦਾ।
ਹੂੰ ਹੂੰ ਹੂੰ। ਹੂੰ
ਉਹ ਜਿਹਨੂੰ ਦਿੱਕਤ ਆ, ਜਿਹੜਾ ਪਰੇਸ਼ਾਨ ਆ, ਫਰੂਕੀ ਸਾਹਿਬ ਅੱਜ ਸਾਨੂੰ ਤੰਦਰੁਸਤ ਪ੍ਰਮਾਤਮਾ ਨੇ ਦਿੱਤਾ, ਲੇਕਿਨ ਕੱਲ੍ਹ ਨੂੰ ਵਾਰੀ ਸਾਡੀ ਵੀ ਹੋਣੀ ਆ।
ਹੂੰ ਹੂੰ
ਯਾਦ ਰੱਖ ਕੇ ਕਮੈਂਟ ਤੇ ਹੱਥ ਉਦੋਂ ਚਲਾਇਆ ਕਰੋ, ਯਾਦ ਰੱਖ ਕੇ ਇਹ ਕੱਲ੍ਹ ਨੂੰ ਸਾਡੇ ਤੇ ਵੀ ਪੈਣੀਆਂ ਨੇ।
ਜੀ।
ਅਸੀਂ ਵੀ ਬਜ਼ੁਰਗ ਹੋਣਾ, ਸਾਨੂੰ ਵੀ ਬਿਮਾਰੀ ਲੱਗ ਸਕਦੀ। ਅੱਜ ਮੈਂ ਤੰਦਰੁਸਤ ਆ, ਕੱਲ੍ਹ ਨੂੰ ਮੈਨੂੰ ਵੀ ਘੇਰ ਸਕਦੀ ਆ।
ਹੂੰ
ਮੈਂ ਕੋਈ ਰੱਬ ਨਹੀਂ ਹੈਗਾ, ਮੇਰੇ ਤੇ ਵੀ ਆਉਣੀ ਆ। ਅਸੀਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਚੀਜ਼ਾਂ ਤੋਂ ਡਰ ਕੇ ਰਹਿਣਾ ਚਾਹੀਦਾ ਸਾਨੂੰ। ਜੇ ਅਸੀਂ ਕਮੈਂਟ ਪੁੱਠੇ ਸਿੱਧੇ ਕਰਦੇ ਆ, ਉਹਦਾ ਸਾਨੂੰ ਕੱਲ੍ਹ ਨੂੰ ਭੁਗਤਣਾ ਪੈਣਾ। ਉਹ ਜਿਹੜੇ ਡਾਕਟਰ ਨੇ ਐਵੇਂ ਨਹੀਂ ਬੈਠੇ ਫਰੂਕੀ ਸਾਹਿਬ, ਡਿਗਰੀਆਂ ਲੈ ਕੇ ਬੈਠੇ ਨੇ, ਸਟੱਡੀਆਂ ਕੀਤੀਆਂ ਹੋਈਆਂ ਨੇ।
ਹੂੰ ਹੂੰ ਜੀ ਜੀ ਜੀ।
ਇਹ ਕਹਿ ਦਿੰਦੇ ਅਸੀਂ ਸੌਖਾ ਸਾਨੂੰ ਕਿਸੇ ਤੇ ਕਮੈਂਟ ਕਰਨਾ।
ਹੂੰ ਹੂੰ ਹੂੰ
ਜਿਹੜੇ ਬੰਦੇ ਰੋਂਦੇ ਨੇ, ਪਰੇਸ਼ਾਨ ਨੇ, ਉਹਨਾਂ ਨੂੰ ਪੁੱਛ ਕੇ ਦੇਖੋ। ਜਿੰਨਾ ਚਿਰ ਤੱਕ ਕੰਨ ਦੀਆਂ ਆਵਾਜ਼ਾਂ ਬਾਹਰੋਂ ਸਾਨੂੰ ਸੁਣਾਈ ਦੇ ਰਹੀਆਂ, ਉਹਨੇ ਸਾਡਾ ਬ੍ਰੇਨ ਆ ਜਿਹੜਾ ਉਹ ਥੋੜ੍ਹਾ ਜਿਹਾ ਭੜਕਿਆ ਰਹਿੰਦਾ, ਉਹ ਥੋੜ੍ਹਾ ਜਿਹਾ ਕਹਿ ਆਰੇ ਲੱਗਿਆ ਰਹਿੰਦਾ, ਜਿਵੇਂ ਕਹਿ ਦਈਏ ਆਪਾਂ ਆਰੇ ਲੱਗਿਆ ਰਹਿੰਦਾ।
ਹੂੰ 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 ਹੂੰ
ਜਦੋਂ ਅਸੀਂ ਸ਼ਾਂਤੀ ਨਾਲ ਘਰੇ ਲੇਟਦੇ ਹਾਂ, ਉਦੋਂ ਆਵਾਜ਼ਾਂ ਵੀ ਬੰਦ ਹੋ ਜਾਣੀਆਂ ਸਾਰੀਆਂ। ਜਦੋਂ ਸੌਣ ਦਾ ਟਾਈਮ ਹੁੰਦਾ, ਉਦੋਂ ਸਾਡਾ ਦਿਮਾਗ ਬਿਲਕੁਲ ਸ਼ਾਂਤ ਹੋ ਗਿਆ। ਜਿਹੜੀ ਕੰਨ ਦੀ ਫਿੰਸੀ ਆ, ਜਿਹੜਾ ਸਾਨੂੰ ਦਰਦ ਹੁੰਦਾ ਉਦੋਂ ਵੀ ਹੁੰਦਾ, ਲੇਕਿਨ ਘੱਟ ਮਹਿਸੂਸ ਹੁੰਦਾ।
ਹੂੰ ਹੂੰ
ਉਹ ਰਾਤ ਵੇਲੇ ਜ਼ਿਆਦਾ ਚੱਸ ਚੱਸ ਕਰਨੀ ਸ਼ੁਰੂ ਹੋ ਜਾਂਦੀ ਆ, ਜਾਂ ਆਪਾਂ ਇਹ ਉੱਧਰਲੀ ਸਾਈਡ ਪਾਸਾ ਲੈ ਕੇ ਪੈ ਜਾਂਦੇ ਆ, ਉਹ ਦਬਾਅ ਆ ਜਾਂਦਾ, ਉਹਦੇ ਨਾਲ ਫਿਰ ਚੱਸ ਜ਼ਿਆਦਾ ਕਰਨ ਲੱਗ ਜਾਂਦਾ, ਦਰਦ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਬੱਚੇ ਨੂੰ ਪਤਾ ਨਹੀਂ ਹੁੰਦਾ, ਬੱਚੇ ਨੂੰ ਤਾਂ ਹੁਣ ਜਿੱਧਰ ਨੂੰ ਮਰਜ਼ੀ ਪਾਸਾ ਲੈ ਕੇ ਪੈ ਗਿਆ, ਉਹਨੂੰ ਨਹੀਂ ਨਾ ਪਤਾ ਮੇਰੇ ਕੰਨ 'ਚ ਤਕਲੀਫ ਕੀ ਆ। ਉਹ ਬੱਚਿਆਂ ਦੇ ਤਾਂ ਕਰਕੇ ਕੰਨ 'ਚ ਦਰਦ ਜ਼ਿਆਦਾ ਸ਼ੁਰੂ।
ਹੂੰ
ਜਦੋਂ ਇੱਕ ਵਾਰ ਇਹਦਾ ਦਰਦ ਹੁੰਦਾ ਹੁੰਦਾ ਵੀ ਭਿਆਨਕ ਆ ਜੀ, ਦਰਦ ਬਹੁਤ ਜ਼ਿਆਦਾ, ਵੱਡਿਆਂ ਨੂੰ ਰੋਣ ਲਾ ਦਿੰਦਾ, ਛੋਟੇ ਬੱਚਿਆਂ ਦਾ ਰੋਣਾ ਹੀ ਰੋਣਾ।
ਹੂੰ ਹੂੰ ਉਹ ਉਹ ਕੀ ਹੈ?
ਇਹ ਚਿਰਚਿਟਾ ਜੀ।
ਚਿਰਚਿਟਾ?
ਹਾਂਜੀ, ਇਹ ਚਿਰਚਿਟਾ ਜੀ ਆਮ ਹੀ ਸੜਕਾਂ ਤੇ ਮਿਲ ਜਾਂਦਾ, ਥਾਂ ਥਾਂ ਤੁਹਾਨੂੰ ਮਿਲੂਗਾ, ਪਲਾਟਾਂ 'ਚ, ਸੜਕਾਂ ਤੇ, ਆਲੇ ਦੁਆਲੇ ਜਿੱਥੇ ਮਰਜ਼ੀ ਮਿਲ ਜਾਂਦਾ ਜੀ।
ਅੱਛਾ ਅੱਛਾ, ਪੰਜਾਬ 'ਚ ਵੀ ਮਿਲ ਜਾਂਦਾ ਜੀ?
ਪੰਜਾਬ 'ਚ ਤਾਂ ਬਹੁਤ ਜ਼ਿਆਦਾ ਜੀ, ਵਾਧੂ ਆ, ਪੂਰੇ ਇੰਡੀਆ 'ਚ ਮਿਲਦਾ ਜੀ।
ਹੂੰ ਹੂੰ ਹੂੰ।
ਆਕਾਸ਼ੀ ਨਿੰਮ ਆ ਜੀ ਇਹ।
ਅੱਛਾ।
ਆਕਾਸ਼ੀ ਨਿੰਮ ਇੱਕ ਫਰੂਕੀ ਸਾਹਿਬ ਹੁੰਦੀ ਹੈ, ਆਮ ਨਿੰਮ ਸਾਡੇ ਜਿਵੇਂ ਪੰਜਾਬ 'ਚ ਪਾਈਆਂ ਜਾਂਦੀਆਂ ਨੇ, ਇਹ ਆਕਾਸ਼ੀ ਨਿੰਮ ਆ।
ਹਾਂਜੀ।
ਇਹ ਜਿਹੜੀਆਂ ਰਾਜਸਥਾਨ ਵਗੈਰਾ 'ਚ ਮਿਲਦੀਆਂ ਨੇ, ਇਹਨੂੰ ਆਕਾਸ਼ੀ ਨਿੰਮ ਤਾਂ ਕਿਹਾ ਬਹੁਤ ਉੱਚੀ ਚੱਲ ਜਾਂਦੀ ਹੈ ਇਹ।
ਅੱਛਾ
ਸਾਡੀਆਂ ਮੈਡੀਸਨ ਜ਼ਿਆਦਾ ਆਕਾਸ਼ੀ ਨਿੰਮ ਤੇ ਬਣਾਉਂਦੇ ਹਾਂ ਅਸੀਂ।
ਅੱਛਾ, ਮਤਲਬ ਕੰਨ ਨਾਲ ਸੰਬੰਧਿਤ ਜਿਹੜੀ ਵੀ ਬਣਾਉਣੇ ਤੁਸੀਂ।
ਹਾਂਜੀ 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 ਹਾਂਜੀ।
ਹੂੰ ਹੂੰ ਹੂੰ।
ਕੁਛ ਕੰਨਾਂ ਦੇ ਸੰਬੰਧਿਤ ਵੀ ਆ, ਹੋਰ ਵੀ ਬਿਮਾਰੀਆਂ ਦਾ ਅਸੀਂ ਇਲਾਜ ਕਰਦੇ ਹਾਂ ਜੀ ਨਿੰਮ ਨਾਲ।
ਜਿਵੇਂ ਕਿ ਜੀ?
ਕਈ ਕੈਂਸਰ ਦਾ ਹੋ ਗਿਆ, ਕੈਂਸਰ ਤੇ ਹੋ ਗਿਆ, ਲੀਵਰ ਤੇ ਹੋ ਗਿਆ, ਜ਼ਖਮਾਂ ਤੇ ਹੋ ਗਿਆ, ਐਲਰਜੀ ਤੇ ਹੋ ਗਿਆ, ਕਈ ਤਰ੍ਹਾਂ ਦੇ ਅਸੀਂ ਇਹਨਾਂ ਦੇ ਰਿਜ਼ਲਟ ਲੈ ਰਹੇ ਹਾਂ।
ਹੂੰ ਹੂੰ ਹੂੰ। ਅੱਛਾ, ਤੇ ਇਹ ਆਕਾਸ਼ੀ ਨਿੰਮ ਦੀ ਖਾਸੀਅਤ ਕੀ ਹੈ ਜੀ ਫਿਰ?
ਇਹ ਤਾਂ ਜੀ ਜਿਹੜੀ ਆਪਣੀ ਨਾਰਮਲ ਨਿੰਮ ਆ ਨਾ, ਉਹਦੇ ਨਾਲ ਬਹੁਤ ਹੀ ਵਧੀਆ।
ਅੱਛਾ।
ਦੇਖੋ, ਇੱਕ ਤਾਂ ਇਹਦਾ ਕੱਦ ਬਹੁਤ ਉੱਚਾ ਹੁੰਦਾ। ਇੱਕ ਤਾਂ ਕਿਸੇ ਦਰਖਤ ਨੂੰ ਅਸੀਂ ਪਾਣੀ ਦਿੱਤਾ, ਉਹਨੇ ਹਰਾ ਤਾਂ ਰਹਿਣਾ, ਨਹੀਂ ਸੁੱਕ ਜਾਣਾ।
ਹੂੰ ਹੂੰ ਜੀ ਜੀ।
ਜਿਹੜੀ ਇਹ ਨਿੰਮ ਆ, ਇਹਦੀ ਖਾਸੀਅਤ ਇਹੀ ਆ, ਇਹਨੂੰ ਪਾਣੀ ਚਾਹੇ ਘੱਟ ਵੀ ਮਿਲ ਜੇ, ਇਹ ਥੱਲੋਂ ਆਪਣੇ ਆਪ ਹੀ ਖਿੱਚੀ ਜਾਣਾ ਇਹਨੇ।
ਹੂੰ। ਅੱਛਾ, ਪਰ ਰਾਜਸਥਾਨ 'ਚ ਤਾਂ ਸਾਰੇ ਮਾਰੂਥਲ ਵਾਲੇ ਪਹਾੜ ਨੇ ਜੀ।
ਬਸ ਦੇਖ ਲਓ ਫਿਰ, ਉੱਥੇ ਵੀ ਆਕਾਸ਼ੀ ਨਿੰਮ ਬਹੁਤ ਆ।
ਹੂੰ
ਜਿਹੜੇ ਹੁਣ ਰਾਜਸਥਾਨ ਵਾਲੇ ਉਹਨਾਂ ਨੂੰ ਪਤਾ ਹੋਣਾ, ਉੱਥੇ ਇਹ ਹਰੀ ਰਹਿੰਦੀ ਆ, ਇਹ ਜ਼ਿਆਦਾ ਸੁੱਕਦੀ ਨਹੀਂ ਛੇਤੀ।
ਹੂੰ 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 ਹੂੰ
ਹਾਂਜੀ, ਇੱਕ ਇਹਦੇ ਵਿੱਚ ਫਰੂਕੀ ਸਾਹਿਬ ਆਪਾਂ ਤੇਲ ਵੀ ਰੱਖਿਆ ਹੋਇਆ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਅੱਛਾ ਜੀ।
ਉਹ ਅਗਲੇ ਨੇ ਕਹਿਣਾ ਜੀ ਦੋ ਚੀਜ਼ਾਂ ਦਿਖਾਤੀਆਂ, ਤੀਜੀ ਤਾਂ ਦੱਸੀ ਨੀ ਸਾਨੂੰ।
ਹੂੰ। ਅੱਛਾ।
ਇਹ ਤਿਲਾਂ ਦਾ ਤੇਲ ਆ ਜੀ ਇਹ।
ਅੱਛਾ ਜੀ, ਜਿਹੜੇ ਨਾਰਮਲ ਤਿਲ ਜੀ?
ਹਾਂਜੀ, ਨਾਰਮਲ ਤੇਲ ਹੁੰਦੇ ਆ ਜਿਹੜੇ, ਉਹਦਾ ਤਿਲਾਂ ਦਾ ਤੇਲ ਆ ਜੀ ਇਹ।
ਠੀਕ ਹੈ। ਹੂੰ ਹੂੰ
ਇਹਦੇ ਵਿੱਚ ਆਪਾਂ ਇਹ ਨੁਸਖਾ ਤਿਆਰ ਕਰਨਾ, ਉਹ ਆਪਾਂ ਦੱਸ ਦਾਂਗੇ ਨੁਸਖਾ ਤੇ ਪੂਰਾ ਪ੍ਰੋਸੈਸ ਦੱਸਾਂਗੇ ਕਿੱਦਾਂ ਇਹ ਨੁਸਖਾ ਆਪਾਂ ਤਿਆਰ ਕਰਕੇ ਕਿੱਦਾਂ ਆਪਾਂ ਇਹ ਯੂਜ਼ ਕਰਨਾ। ਫਰੂਕੀ ਸਾਹਿਬ, ਇਹ ਨਾ ਬਹੁਤ ਵੱਡੀ ਸਾਡੀ ਕੁਦਰਤ ਨਾਲ ਖਿਲਵਾੜ ਕਰਨ ਵਾਲੀ ਗੱਲ ਆ।
ਹੂੰ
ਇੱਥੇ ਮੈਂ ਤੁਹਾਨੂੰ ਦੱਸੂਗਾ, ਤੁਸੀਂ ਕਹੋਗੇ ਕਿਉਂ। ਇੱਥੇ ਇੱਕ ਮਨ ਵੀ ਭਾਵੁਕ ਹੋ ਜਾਂਦਾ, ਅੱਖਾਂ ਨਮ ਹੋ ਜਾਂਦੀਆਂ ਨੇ।
ਹੂੰ ਹੂੰ
ਸਾਡੇ ਬਹੁਤ ਜੋੜੇ ਨੇ ਜਿਹੜੇ ਬੱਚਾ ਨਹੀਂ ਚਾਹੁੰਦੇ, ਉਹ ਬਹੁਤ ਤਰ੍ਹਾਂ ਦੇ ਨੁਸਖੇ ਅਜਮਾਉਂਦੇ ਨੇ।
ਹੂੰ ਹੂੰ
ਕਈ ਟੈਬਲੇਟ ਖਾ ਲੈਂਦੀਆਂ ਨੇ ਲੇਡੀਜ਼, ਕਹਿੰਦੀਆਂ ਜੀ ਸਾਨੂੰ ਟਾਈਮ ਤੋਂ ਪਹਿਲਾਂ ਅਸੀਂ ਪ੍ਰੈਗਨੈਂਸੀ ਨਹੀਂ ਹੋਣ ਦੇਣੀ, ਜਾਂ ਕਈ ਵਾਰ ਕੋਈ ਘਰੇਲੂ ਨੁਸਖੇ, ਕਈ ਜਿਵੇਂ ਕਈ ਨੁਸਖੇ ਨੇ, ਚਲੋ ਮੈਂ ਦੱਸਣੇ ਨਹੀਂ ਗੇ, ਉਹ ਅਜਮਾਣੇ ਸ਼ੁਰੂ ਕਰ ਦਿੰਦੇ ਲੋਕ।
ਹੂੰ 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 ਹੂੰ
ਜਦੋਂ ਅਸੀਂ ਇੱਦਾਂ ਦੇ ਨੁਸਖੇ ਯੂਜ਼ ਕਰਦੇ ਹਾਂ, ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਅੰਦਰ ਜਾ ਕੇ ਹੋਣਾ ਕੀ ਆ।
ਹੂੰ ਅੱਛਾ।
ਜਿਹੜਾ ਅਬੋਰਸ਼ਨ ਹੋਣਾ ਤਾਂ ਹੋਣਾ ਹੀ ਹੋਣਾ, ਲੇਕਿਨ ਬੰਬ ਵਾਂਗੂ ਫਟਦਾ ਫਰੂਕੀ ਸਾਹਿਬ।
ਹੂੰ
ਇਹ ਅੰਦਰ ਜਾ ਕੇ ਜਿਹੜਾ ਨੁਸਖਾ ਲਿਆ ਹੁੰਦਾ ਨਾ ਲੋਕਾਂ ਨੇ, ਜਿਹੜੀ ਟੈਬਲੇਟ ਲਈ ਹੁੰਦੀ ਹੈ, ਇਹ ਬੰਬ ਵਾਂਗੂ ਫਟਦੀ ਹੈ ਅੰਦਰ ਜਾ ਕੇ।
ਹੂੰ
ਜਿੱਦਾਂ ਤੁਸੀਂ ਦੇਖਿਆ ਹੋਣਾ ਪਹਾੜ ਨੂੰ ਤੋੜਦੇ ਨਾ ਬੰਬ ਰੱਖ ਕੇ, ਇੱਦਾਂ ਹੀ ਜਾ ਕੇ ਉਹਨੇ ਖੇਰੂ ਖੇਰੂ ਬੱਚੇ ਨੂੰ ਕਰ ਦੇਣਾ ਅੰਦਰ, ਜਿਹੜਾ ਬੱਚਾ ਹਜੇ ਪ੍ਰੋਪਰ ਤਰੀਕੇ ਨਾਲ ਬਣਿਆ ਵੀ ਨਹੀਂ, ਜਿਹੜਾ ਹਜੇ ਸਟਾਰਟਿੰਗ ਆ।
ਹੂੰ ਹੂੰ
ਇੱਥੇ ਮੈਂ ਤੁਹਾਨੂੰ ਦੱਸਦਾ, ਅੱਖਾਂ ਨਮ ਤਾਂ ਹੀ ਹੁੰਦੀਆਂ ਨੇ, ਅਸੀਂ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ ਫਰੂਕੀ ਸਾਹਿਬ। ਕਈ ਵਾਰ ਕੀ ਹੁੰਦਾ, ਅਬੋਰਸ਼ਨ ਤਾਂ ਨਹੀਂ ਹੁੰਦਾ, ਬੱਚੇ ਨੂੰ ਕੁਛ ਨਹੀਂ ਹੁੰਦਾ, ਅਸੀਂ ਬਹੁਤ ਟ੍ਰੀਟਮੈਂਟ ਲੈ ਲੈਂਦੇ ਹਾਂ, ਟੀਕੇ ਵੀ ਲਵਾ ਲੈਂਦੇ ਹਾਂ, ਗੋਲੀਆਂ ਵੀ ਖਾ ਲੈਂਦੇ ਹਾਂ, ਘਰੇਲੂ ਨੁਸਖੇ ਵੀ ਅਸੀਂ ਅਜਮਾ ਲੈਂਦੇ ਹਾਂ, ਲੇਕਿਨ ਬੱਚੇ ਨੂੰ ਕੁਛ ਹੁੰਦਾ ਨਹੀਂ। ਉਹ ਪਰਮਾਤਮਾ ਕੀ ਕਰਦਾ, ਜਦੋਂ ਮੀਆਂ ਬੀਬੀ ਆਪਸ ਵਿੱਚ ਗੱਲਾਂ ਕਰਦੇ ਨੇ, ਗੱਲਾਂ ਕਰਦੇ ਆ ਨਾ, ਉਹ ਬੱਚੇ ਦੇ ਕੰਨ ਬੰਦ ਕਰ ਦਿੰਦਾ।
ਹੂੰ
ਉਹ ਕਹਿੰਦਾ ਬੱਚੇ ਦੀ ਗਰੋਥ ਤਾਂ ਨਾ ਰੁਕੇ। ਉਹ ਕੁਦਰਤ ਆ, ਉਹ ਮਾੜਾ ਨਹੀਂ ਚਾਹੁੰਦੀ, ਉਹ ਸਿਰਫ ਬੱਚੇ ਦੇ ਕੰਨ ਤਾਂ ਬੰਦ ਕਰਦੀ ਹੈ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਬੱਚੇ ਦੇ ਕੰਨਾਂ ਤੱਕ ਨਾ ਪਹੁੰਚਣ।
ਹੂੰ
ਜਦੋਂ ਕਹਿੰਦੇ ਹੁੰਦੇ ਨੇ ਪ੍ਰੈਗਨੈਂਸੀ ਹੋ ਰਹੀ ਆ, ਪ੍ਰੈਗਨੈਂਸੀ ਵੇਲੇ ਸਾਡੇ ਧਰਮ ਵਿੱਚ ਤਾਂ ਖਾਸ ਕਰਕੇ ਦੱਸਿਆ ਗਿਆ ਫਰੂਕੀ ਸਾਹਿਬ, ਕਹਿੰਦੇ ਬਾਣੀ ਪੜ੍ਹੋ।
ਹੂੰ ਹੂੰ
ਜਿੰਨੀ ਤੁਸੀਂ ਬਾਣੀ ਪੜ੍ਹੋਗੇ ਤੁਹਾਡਾ ਬੱਚਾ ਤੰਦਰੁਸਤ ਪੈਦਾ ਹੋਊ, ਤੁਹਾਡਾ ਬੱਚਾ ਮਾਲਕ ਨਾਲ ਜੁੜਿਆ ਹੋਇਆ, ਪਰਮਾਤਮਾ ਨਾਲ ਜੁੜਿਆ ਹੋਇਆ ਪੈਦਾ ਹੋਊਗਾ, ਉਹਦੀ ਲਿਵ ਲੱਗ ਜਾਊਗੀ ਮਾਲਕ ਨਾਲ ਉਸ ਨਾਲ।
ਹੂੰ
ਕਿਉਂ ਜਦੋਂ ਅਸੀਂ ਟੀ ਵੀ ਜ਼ਿਆਦਾ ਦੇਖਿਆ, ਫੋਨ ਜ਼ਿਆਦਾ ਦੇਖਿਆ, ਅਸੀਂ ਜ਼ਿਆਦਾ ਇੱਦਾਂ ਦੀਆਂ ਗਲਤ ਗੱਲਾਂ ਕੀਤੀਆਂ, ਉਹੀ ਬੱਚੇ 'ਤੇ ਪ੍ਰਭਾਵ ਪੈਣਾ। ਜੇ ਤੁਸੀਂ ਬਾਣੀ ਪੜ੍ਹੋਗੇ, ਬਾਣੀ ਦੇ ਨਾਲ ਜੁੜੋਗੇ, ਤੁਸੀਂ ਪਾਠ ਕਰੋਗੇ, ਤੁਹਾਡਾ ਬੱਚਾ ਵੀ ਉੱਦਾਂ ਤੰਦਰੁਸਤ ਤੇ ਵਧੀਆ ਪੈਦਾ ਹੋਊਗਾ। ਸਾਰੇ ਤੇ ਨੁਸਖਾ ਕੰਮ ਕਰੂ। ਮੈਂ ਤੁਹਾਨੂੰ ਦੱਸਿਆ ਜੀ, ਜਿਨ੍ਹਾਂ ਦਾ ਕੰਨ ਡੋਲਦੇ ਨੇ, ਫਿਣਸੀਆਂ ਹੋ ਗਈਆਂ, ਘੱਟ ਸੁਣਦਾ, ਛਾਂ ਛਾਂ ਦੀ ਆਵਾਜ਼ ਆਉਂਦੀ ਆ, ਕੰਨ ਦਾ ਪਰਦਾ ਪਾਟ ਗਿਆ, ਕੰਨ ਦੇ ਵਿੱਚ ਸੁਰਾਖ ਹੋ ਗਿਆ, ਜੇ ਤੁਹਾਨੂੰ ਆਪਰੇਟ ਦੱਸਤਾ ਡਾਕਟਰ ਨੇ, ਸਾਰਿਆਂ ਤੇ ਕੰਮ ਕਰੋ। ਚਿਰਚਿਟਾ ਨਾ, ਇਹਨੂੰ ਕੁੱਟ ਲੈਣਾ, ਕੁੱਟ ਕੇ ਚੰਗੀ ਤਰ੍ਹਾਂ ਕੁੰਡੀ ਦੇ ਵਿੱਚ ਇਹਦਾ ਰਸ ਕੱਢਣਾ, ਸੌ ਐਮ ਐਲ ਰਸ ਇਹਦਾ ਕੱਢਣਾ, ਸੌ ਐਮ ਐਲ ਹੀ ਰਸ ਇਹਦਾ ਕੱਢ ਲਓ।
ਹੂੰ ਹੂੰ ਠੀਕ ਹੈ। ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ।
ਆਕਾਸ਼ੀ ਨਿੰਮ ਦਾ।
ਆਕਾਸ਼ੀ ਨਿੰਮ ਦਾ। ਠੀਕ ਹੈ ਜੀ।
ਇਹ ਪੰਸਾਰੀ ਤੋਂ ਮਿਲ ਜਾਂਦੇ ਨੇ ਜੀ ਪੱਤੇ?
ਇਹ ਪੰਸਾਰੀ ਤੋਂ ਪੱਤੇ ਅਸੀਂ ਤਾਜ਼ੇ ਲੈਣੇ ਆ ਜੀ।
ਅੱਛਾ, ਤਾਜ਼ੇ ਲੈਣੇ।
ਜੇ ਤਾਜ਼ੇ ਲਵਾਂਗੇ ਜੀ, ਜ਼ਿਆਦਾ ਕੰਮ ਕਰਦੇ ਆ। ਕੋਈ ਗੱਲ ਨਹੀਂ, ਆਕਾਸ਼ੀ ਨਿੰਮ ਨਹੀਂ ਲੱਭਦੀ ਤੁਹਾਨੂੰ, ਤੁਸੀਂ ਨਾਰਮਲ ਜਿਹੜੀ ਨਿੰਮ ਆ ਉਹਦਾ ਯੂਜ਼ ਕਰ ਸਕਦੇ ਹੋ, ਲੇਕਿਨ ਥੋੜਾ ਅਸਰ ਘੱਟ ਦਊਗੀ, ਕੰਮ ਕਰੂਗੀ। ਠੀਕ ਹੈ ਜੀ। ਇੱਕ ਹੋ ਗਿਆ ਸਾਡੇ ਕੋਲ ਤਿਲਾਂ ਦਾ ਤੇਲ।
ਠੀਕ ਹੈ।
ਇਹ ਲੈ ਲੈਣਾ ਦੋ ਸੌ ਗ੍ਰਾਮ। ਇਹ ਤੁਸੀਂ ਸੌ ਸੌ ਗ੍ਰਾਮ ਇਹਨਾਂ ਦਾ ਜਿਹੜਾ ਐਮ ਐਲ ਕੱਢ ਕੇ ਤੁਸੀਂ ਰਸ ਇਹਨਾਂ ਦਾ ਕੱਢ ਲਓ। ਰਸ ਕੱਢ ਕੇ ਤਿੰਨਾਂ ਚੀਜ਼ਾਂ ਨੂੰ ਅੱਗ ਦੇ ਉੱਤੇ ਪਕਾਉਣਾ।
ਠੀਕ ਹੈ।
ਜਦੋਂ ਚਿੜਚਿੜ ਦੀ ਆਵਾਜ਼ ਬੰਦ ਹੋ ਗਈ, ਪੱਕ ਗਿਆ ਏ, ਇਹਨੂੰ ਥੱਲੇ ਉਤਾਰ ਲੈਣਾ।
ਹੂੰ
ਉਤਾਰ ਕੇ ਦੋ ਦੋ ਬੂੰਦਾਂ ਜਿਹੜੇ ਕੰਨ 'ਚ ਤੁਹਾਡੇ ਪ੍ਰੋਬਲਮ ਆ, ਤੁਸੀਂ ਉਹਨਾਂ 'ਚ ਪਾਣੀਆਂ ਸ਼ੁਰੂ ਕਰ ਦਿਓ ਸ਼ਾਮ ਦੇ ਟਾਈਮ, ਰਾਤ ਦੇ ਟਾਈਮ। ਬਹੁਤ ਵਧੀਆ ਨੁਸਖਾ ਜੀ, ਕੰਮ ਤੁਹਾਨੂੰ ਪਹਿਲੇ ਤੋਂ ਦੂਜੇ ਦਿਨ 'ਚ ਕਰਨਾ ਸ਼ੁਰੂ ਕਰ ਦਿੰਦਾ ਇਹ।
ਕੀ ਬਾਤ ਹੈ।
ਜੇ ਦਰਦ ਹੁੰਦਾ ਉਹਨੂੰ ਵੀ ਬੰਦ ਕਰ ਦੂਗਾ।
ਹੂੰ
ਜੇ ਤੁਸੀਂ ਮੰਨ ਲਓ ਜ਼ਿਆਦਾ ਵਧੀਆ ਤੁਸੀਂ ਰਿਜ਼ਲਟ ਲੈਣੇ ਚਾਹੁੰਦੇ ਹੋ, ਇਹਨੂੰ ਇੱਕ ਮਹੀਨਾ ਦੋ ਮਹੀਨਾ ਲਗਾਤਾਰ ਲਓ, ਇਹ ਤਾਂ ਕੋਈ ਨੁਕਸਾਨ ਨਹੀਂ। ਸਾਡੇ ਪੁਰਾਣੇ ਬਜ਼ੁਰਗ ਇਹ ਚੀਜ਼ਾਂ ਕਰਦੇ ਆਏ ਨੇ, ਉਹਨਾਂ ਨੂੰ ਕੰਨਾਂ ਦੀ ਸਮੱਸਿਆ ਨਹੀਂ ਹੁੰਦੀ ਸੀ ਜਲਦੀ ਜਲਦੀ। ਮੈਂ ਕਿਹਾ ਜੀ ਫਰੂਕੀ ਸਾਹਿਬ, ਇਹਨੂੰ ਰਾਤ ਨੂੰ ਪਾ ਲਓ, ਦਿਨੇ ਵੀ ਪਾ ਸਕਦੇ ਆ। ਇੱਕ ਮੈਂ ਤੁਹਾਨੂੰ ਇੱਥੇ ਫਰੂਕੀ ਸਾਹਿਬ ਹੋਰ ਦੱਸਦਾ, ਕਈ ਡਾਕਟਰ ਕਹਿੰਦੇ ਜੀ ਤੇਲ ਪਾਣਾ ਚੰਗਾ ਨਹੀਂ ਹੁੰਦਾ ਕੰਨਾਂ 'ਚ। ਦੇਖੋ, ਕੰਨ 'ਚ ਤੇਲ ਪਾਣਾ ਹਮੇਸ਼ਾ ਹੀ ਚੰਗਾ ਹੁੰਦਾ। ਜਿਹੜੀ ਤੁਹਾਡੀ ਮੈਲ ਵਿੱਚ ਜੰਮ ਚੁੱਕੀ ਆ, ਜਦੋਂ ਤੁਸੀਂ ਕੰਨ 'ਚ ਤੇਲ ਪਾਓਗੇ ਉਹ ਮੈਲ ਫੁੱਲ ਜਾਂਦੀ ਆ। ਫੁੱਲ ਕੇ ਜਦੋਂ ਤੁਸੀਂ ਉਹਨੂੰ ਸਾਫ਼ ਕਰੋਗੇ, ਆਸਾਨੀ ਨਾਲ ਮੈਲ ਬਾਹਰ ਨਿਕਲ ਆਉਣੀ ਆ। ਜੇ ਤੁਸੀਂ ਉਦਾਂ ਹੀ ਸਾਫ਼ ਕਰੋਗੇ, ਅੱਗੇ ਚੱਲ ਜਾਣੀ ਆ। ਸੁੱਕਾ ਕਰੋਗੇ, ਇੱਕ ਤਾਂ ਉਹ ਤੁਸੀਂ ਅੰਦਰ ਇਨਫੈਕਸ਼ਨ ਹੋ ਜਾਣੀ ਆ, ਕੰਨ ਦੇ ਵਿੱਚ ਰਗੜ ਦੇਣਾ ਆਪਾਂ ਕੰਨ ਨੂੰ, ਛਿੱਲਿਆ ਜਾਂਦਾ ਕੰਨ। ਜਦੋਂ ਤੇਲ ਪਾ ਕੇ ਅਸੀਂ ਉਹਨੂੰ ਸਾਫ਼ ਕਰਦੇ, ਬਹੁਤ ਵਧੀਆ ਸਾਫ਼ ਹੋ ਜਾਂਦਾ, ਮੈਲ ਉਗੜ ਜਾਂਦੀ ਆ, ਉਗਲ ਜਾਂਦੀ ਆ, ਉਗਲ ਕੇ ਬਾਹਰ ਨਿਕਲ ਆਉਂਦੀ ਆ। ਠੀਕ ਹੈ ਜੀ। ਇਹਦੇ ਵਿੱਚ ਫਰੂਕੀ ਸਾਹਿਬ ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਕੰਨਾਂ ਦੀਆਂ ਮਸ਼ੀਨਾਂ ਦੀ ਗੱਲ ਕੀਤੀ ਆ, ਜਿਨ੍ਹਾਂ ਦੇ ਕੰਨਾਂ ਦੀਆਂ ਮਸ਼ੀਨਾਂ ਲੱਗੀਆਂ ਨੇ ਉਹ ਤਾਂ ਉਤਰਨੀਆਂ ਉਤਰਨੀਆਂ ਨੇ।
ਅੱਛਾ।
ਜਿਨ੍ਹਾਂ ਦੇ ਕੰਨਾਂ ਦੇ ਮਸ਼ੀਨਾਂ ਨਹੀਂ ਲੱਗੀਆਂ, ਉਹਨਾਂ ਨੇ ਕਹਿਣਾ ਜੀ ਇੰਨੇ ਹੌਲੀ ਬੋਲੇ, ਇੰਨੀ ਉੱਚੀ ਬੋਲਦੇ ਕਾਹਤੋਂ? ਉਹਨਾਂ ਨੂੰ ਜ਼ਿਆਦਾ ਸੁਣਨਾ ਸ਼ੁਰੂ ਹੋ ਜਾਣਾ।
ਅੱਛਾ।
ਬਹੁਤ ਜ਼ਿਆਦਾ ਨੁਸਖਾ ਅਜਮਾ ਕੇ ਦੇਖਿਓ। ਉਹਦੇ ਵਿੱਚ ਕੀ ਹੁੰਦਾ, ਉਹਨਾਂ ਨੇ ਕਹਿਣਾ ਜੀ ਇੰਨੀਆਂ ਆਵਾਜ਼ਾਂ ਕਿੱਥੋਂ ਆਉਣ ਲੱਗ ਗਈਆਂ, ਇੰਨੀ ਉੱਚੀ ਕਾਹਤੋਂ ਬੋਲਦੇ ਹੋ? ਆਪਾਂ ਹੌਲੀ ਬੋਲਦੇ ਹੁੰਦੇ ਆ, ਲੇਕਿਨ ਅਗਲੇ ਨੂੰ ਸੁਣਦਾ ਵੀ ਬਹੁਤ ਉੱਚਾ, ਜ਼ਿਆਦਾ ਸੁਣਨ ਲੱਗ ਜਾਂਦਾ। ਇਹ ਬਹੁਤ ਵਧੀਆ ਨੁਸਖਾ ਫਰੂਕੀ ਸਾਹਿਬ, ਇਹ ਤਾਂ ਅਜਮਾਏ ਹੋਏ ਨੁਸਖੇ ਨੇ, ਇਹ ਖੁਦ ਤੇ ਅਜਮਾਇਆ ਹੋਇਆ ਨੁਸਖਾ ਜੀ। ਮੇਰਾ ਕੰਨ ਖਰਾਬ ਹੋ ਗਿਆ ਸੀ ਫਰੂਕੀ ਸਾਹਿਬ।
ਅੱਛਾ।
ਇਹ ਖੁਦ ਤੇ ਨੁਸਖਾ ਅਜਮਾਇਆ ਹੋਇਆ, ਇਹਦੇ ਮੇਰੇ ਕੰਨ ਦੇ ਵਿੱਚ ਸੁਰਾਖ ਹੋ ਗਿਆ।
ਹੂੰ।
ਮੈਨੂੰ ਵੀ ਮੈਂ ਕੰਨਾਂ ਵਾਲੇ ਡਾਕਟਰ ਨਾਲ ਸਲਾਹ ਕੀਤੀ, ਮੈਂ ਕਿਹਾ ਜੀ ਕੀ ਗੱਲ ਆ, ਇਹ ਕੰਨ ਹੋ ਸਕਦਾ ਠੀਕ? ਉਹ ਕਹਿੰਦੇ ਜੀ ਆਪਰੇਟ ਕਰਨਾ ਪਊਗਾ। ਦੇਖੋ, ਇੱਕ ਸਾਨੂੰ ਵੀ ਪਤਾ ਹੁੰਦਾ ਵੀ ਕੀ ਹੋਣਾ ਕੀ ਨਹੀਂ। ਮੈਂ ਕਿਹਾ ਚਲੋ ਠੀਕ ਆ, ਮੈਂ ਕਰਦੇ ਆ। ਕੋ ਮੇਰਾ ਦੋਸਤ ਸੀਗਾ ਕੰਨਾਂ ਦਾ ਡਾਕਟਰ ਸੀਗੇ, ਸਪੈਸ਼ਲਿਸਟ ਨੇ ਕੰਨ ਦੇ।
ਹੂੰ।
ਮੈਂ ਉਹਨਾਂ ਨਾਲ ਕੀਤੀ ਜੀ, ਕਹਿੰਦੇ ਆਪਰੇਟ ਤੋਂ ਬਗੈਰ ਕੰਨ ਦਾ ਸੁਰਾਖ ਨਹੀਂ ਠੀਕ ਹੋ ਸਕਦਾ।
ਅੱਛਾ।
ਮੈਂ ਕਿਹਾ ਜੀ ਕੋਈ ਗੱਲ ਨਹੀਂ।
ਹੂੰ।
ਫਿਰ ਨੁਸਖਾ ਅਜਮਾਇਆ ਜੀ, ਫਿਰ ਨੁਸਖੇ ਲੱਭਿਆ, ਲੱਭ ਕੇ ਸਟੱਡੀ ਕੀਤੀ। ਜਦੋਂ ਇਹ ਨੁਸਖਾ ਮੈਂ ਆਪਣੇ ਤੇ ਅਜਮਾਇਆ, ਛਾਂ ਛਾਂ ਦੀ ਆਵਾਜ਼ ਵੀ ਆਉਂਦੀ ਸੀਗੀ, ਕੰਨ ਦਾ ਪਰਦਾ ਫਟਿਆ ਹੋਇਆ ਸੀਗਾ, ਕੰਨ ਡੁੱਲਣੋਂ ਬੰਦ ਨਹੀਂ ਸੀ ਹੁੰਦਾ ਫਰੂਕੀ ਸਾਹਿਬ। ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ, ਮੈਂ ਵੀ ਖੁਦ ਵੀ।
ਅੱਛਾ।
ਮੈਂ ਵਿੱਚ ਕੰਨ 'ਚ ਰੂੰ ਪਾ ਕੇ ਰੱਖਦਾ ਸੀਗਾ।
ਹੂੰ।
ਜਦੋਂ ਮੈਂ ਪਰੇਸ਼ਾਨ ਹੋਇਆ, ਨਹੀਂ ਹੱਲ ਹੋਇਆ, ਫਿਰ ਨੁਸਖੇ ਤੇ ਸਟੱਡੀ ਕੀਤੀ ਥੋੜ੍ਹੀ ਜੀ। ਜਦੋਂ ਇਹ ਨੁਸਖਾ ਅਜਮਾਇਆ, ਅਜਮਾ ਕੇ ਉਸ ਤੋਂ ਬਾਅਦ ਮੈਂ ਕੰਨ ਵਾਲੇ ਡਾਕਟਰ ਨੂੰ, ਦੋਸਤ ਆ ਮੇਰਾ, ਉਹਨੂੰ ਦੱਸਿਆ, ਹੈਰਾਨ ਹੋ ਗਿਆ ਜੀ।
ਹੂੰ।
ਟੈਸਟ ਕੀਤਾ ਜੀ ਉਹਨੇ, ਟੈਸਟ ਕਰਕੇ ਐਕਸਰਾ ਕਰਕੇ ਉਹਨੇ ਦੇਖਿਆ, ਕਹਿੰਦਾ ਜੀ ਕੰਨ ਬਿਲਕੁਲ ਸਹੀ ਆ।
ਅੱਛਾ।
ਇਹ ਨੁਸਖਾ ਫਰੂਕੀ ਸਾਹਿਬ ਬਹੁਤ ਫਾਸਟ ਕੰਮ ਕਰਦਾ ਇਹ।
ਹੂੰ।
ਇਹ ਤੁਹਾਨੂੰ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦਾ। ਫਿੰਸੀ ਸੁੱਕਣ ਲੱਗ ਜਾਂਦੀ ਆ।
ਹੂੰ।
ਜਿਹੜੀ ਕੰਨਾਂ ਦੀ, ਜਿਹੜੀ ਜਿਹਨੂੰ ਬੋਲਾਪਨ ਆ ਉਹਨੂੰ ਥੋੜ੍ਹਾ ਟਾਈਮ ਲਗਾਊਗੀ, ਜਿਨ੍ਹਾਂ ਦੇ ਕੰਨਾਂ 'ਚ ਫਿੰਸੀਆਂ ਨੇ ਉਹਨਾਂ ਨੂੰ ਛੇਤੀ ਅਸਰ ਸ਼ੁਰੂ ਹੋ ਜਾਂਦਾ।
ਹੂੰ।
ਲੇਕਿਨ ਇਹ ਨਹੀਂ ਹੈਗਾ ਵੀ ਅਸੀਂ ਜੇ ਤਿੰਨ ਚਾਰ ਦਿਨ ਕਹਿ ਤਾ ਤਾਂ ਤਿੰਨ ਚਾਰ ਦਿਨਾਂ 'ਚ ਸਾਡੀ ਬਿਮਾਰੀ ਖਤਮ ਹੋਣੀ ਚਾਹੀਦੀ ਆ। ਕਈ ਇਹ ਤੇ ਨਾ ਜਦੋਂ ਆਪਾਂ ਇੰਟਰਵਿਊ ਦੇ ਰਹੇ ਹੁੰਦੇ ਆ ਨਾ, ਲੋਕ ਸੁਣਨ 'ਚ ਭੁਲੇਖਾ ਲੱਗ ਜਾਂਦਾ, ਕਹਿ ਦਿੰਦੇ ਤੁਸੀਂ ਤਾਂ ਤਿੰਨ ਚਾਰ ਦਿਨ ਦੱਸਿਆ ਸੀ ਵੀ ਠੀਕ ਹੋ ਜਾਂਦਾ। ਤਿੰਨ ਚਾਰ ਦਿਨਾਂ 'ਚ ਕੰਮ ਸ਼ੁਰੂ ਹੁੰਦਾ ਜੀ।
ਮਤਲਬ ਤਿੰਨ ਚਾਰ ਦਿਨਾਂ ਬਾਅਦ ਕੰਮ ਸ਼ੁਰੂ ਹੋ ਜਾਂਦਾ ਹੈ।
ਹਾਂ, ਜਿਹੜਾ ਅਸਰ ਆ ਦਵਾਈ ਦਾ ਸ਼ੁਰੂ ਹੋ ਜਾਂਦਾ, ਕੰਮ ਕਰਨਾ ਸ਼ੁਰੂ ਕਰ ਦਿੰਦੀ ਆ, ਤੁਹਾਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ।
ਹੂੰ।
ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਬਿਲਕੁਲ ਤੁਹਾਡੀ ਸਮੱਸਿਆ ਠੀਕ ਹੋ ਜਾਂਦੀ ਆ। ਅਸੀਂ ਚੈੱਕ ਕਰਾਂਗੇ ਕੰਨ, ਕੰਨ ਦੇਖ ਕੇ ਤੁਹਾਡੇ ਕਿੰਨੀ ਕੁ ਪ੍ਰੋਬਲਮ ਆ, ਉਸ ਹਿਸਾਬ ਨਾਲ ਤੁਹਾਨੂੰ ਕੋਰਸ ਦੱਸਿਆ ਜਾਊਗਾ, ਤੁਹਾਨੂੰ ਇੰਨਾ ਟਾਈਮ ਦਾ ਤੁਹਾਨੂੰ ਕੋਰਸ ਲੈਣਾ ਪਊ।